ਔਰ ਉਹਨਾਂ ਦੀ ਸਮੁੱਚੀ ਟੀਮ ਸਾਡੇ ਦਰਮਿਆਨ ਪਹੁੰਚੀ ਹੈ। ਡਿਸਟ੍ਰਿਕਟ ਟੂਰਨਾਮੈਂਟ ਕਮੇਟੀ ਵੱਲੋਂ ਸਰ ਹੋਣਾ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਇੱਥੇ ਪਹੁੰਚਣ ਤੇ ਅਸੀਂ ਡਿਸਟ੍ਰਿਕਟ ਟੂਰਨਾਮੈਂਟ ਕਮੇਟੀ ਵੱਲੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ ਹੋਣਾ
ਇੱਥੇ ਹੀ ਕਰ ਲਓ ਯਾਰ, ਇੱਥੇ ਕਰ ਲਓ। ਅਰੇ ਇੱਥੇ ਲਾਓ ਪਿੱਛੇ ਯਾਰ, ਥੋੜਾ ਸਾਈਡ ਤੇ ਹੋ ਜਾਓ।
ਉਹਨਾਂ ਦੇ ਨਾਲ ਸਰਦਾਰ ਅਮਰੀਕ ਸਿੰਘ ਜੀ ਢਿੱਲੋਂ ਸਾਹਿਬ ਵੀ ਪਹੁੰਚੇ ਨੇ ਔਰ ਸਰ ਹੋਣਾ ਦੇ ਨਾਲ ਆਏ ਹੋਏ ਮਾਨਯੋਗ ਸ਼ਖਸੀਅਤਾਂ, ਅਸੀਂ ਸਮੁੱਚੀ ਟੀਮ ਦਾ ਡਿਸਟ੍ਰਿਕਟ ਟੂਰਨਾਮੈਂਟ ਕਮੇਟੀ Kapurthala ਵੱਲੋਂ, ਪੀਟੀਸੀ ਵੱਲੋਂ ਭਰਪੂਰ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ।
ਹਾਂਜੀ, ਇਦਾਂ ਹੀ ਮੈਡਮ ਜੀ।
ਸਰ, ਬਹੁਤ ਬਹੁਤ ਸਵਾਗਤ। ਗੁਰਪਾਲ ਸਿੰਘ ਜੀ, Indian chairman improvement trust Kapurthala, ਢਿੱਲੋਂ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ, ਸਰ ਜੀ ਹੋਣਾ ਦਾ ਇੱਥੇ ਪਹੁੰਚਣ ਤੇ।
ਪਿੱਛੇ ਆ ਜਾਣਾ। ਅੱਛਾ ਹਾਂ, ਖੜੇ ਹੋਣ ਤੋਂ ਬਾਅਦ ਹੀ ਕਰੋ, ਅੱਗੇ ਨਾ ਹੁੰਦਿਆ ਕਰੋ ਯਾਰ ਖੜੇ ਕਿਸੇ ਨੂੰ।
ਸਭ ਤੋਂ ਪਹਿਲਾਂ ਰਿਬਨ ਕੱਟਣ ਦੀ ਰਸਮ ਹੋਵੇਗੀ ਸਰ ਹੋਣਾ ਦੇ
ਅਜੀਤਪਾਲ ਥੋੜਾ ਪਿੱਛੇ।
ਕਰ ਕਮਲਾਂ ਦੇ ਨਾਲ ਇਹ ਰਿਬਨ ਕੱਟ ਕੇ ਇਸ ਪਹਿਲੇ ਟੂਰਨਾਮੈਂਟ ਦੀ ਟੂਰਨਾਮੈਂਟ ਦੇ ਪਹਿਲੇ ਮੈਚ ਦੀ। ਡੀਐਮ ਸਪੋਰਟਸ, ਇੱਕ ਵਾਰ ਜ਼ੋਰਦਾਰ ਤਾੜੀਆਂ ਸਰ ਹੋਣਾ ਦਾ। ਇਹ ਜਿਹੜਾ ਸਾਡੇ ਡੀਐਮ ਸਾਹਿਬ ਨੂੰ ਸਨਮਾਨ ਦੇਣ ਦਾ ਜਿਹੜਾ ਉਹ ਬਹੁਤ ਇੱਕ ਵਧੀਆ ਸਰ ਹੋਣਾ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਸੋ ਇਸ ਦੇ ਵਿੱਚ ਮੈਡਮ ਜੀ ਹੋਣਾ ਨੂੰ ਵੀ ਸਾਡੇ ਜਿਹੜਾ ਸਿੱਖਿਆ ਸਿੱਖਿਆ ਅਫਸਰ ਸ਼੍ਰੀਮਤੀ ਦਲਜਿੰਦਰ ਕੌਰ ਜੀ, ਸਟੇਟ ਅਵਾਰਡੀ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੇ ਨਾਲ ਬੇਟੇ ਆਪਣਾ ਨਾਮ ਦੱਸੋ ਸਰ ਹੋਣਾ ਨੂੰ, ਆਪਣਾ ਜ਼ਿਲ੍ਹਾ ਦੱਸੋ।
ਨੈਟਵਰਕ ਹੀ ਬੜਾ ਡਾਊਨ, ਨੈਟਵਰਕ ਮੈਂ ਬੜਾ ਡਾਊਨ।
ਟੂਰਨਾਮੈਂਟ ਦੇ ਵਿੱਚ ਜਦੋਂ ਬੱਚਿਆਂ ਨੂੰ ਅਜਿਹੀਆਂ ਸ਼ਖਸੀਅਤਾਂ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ, ਸੋ ਇੱਕ ਬੜੇ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਇਹ ਪਿਆਰੀਆਂ ਪਿਆਰੀਆਂ ਬੱਚੇ ਅਜਿਹੀਆਂ ਨਾਮਵਰ ਸ਼ਖਸੀਅਤਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਸੋ ਅੱਜ Kapurthala ਦੇ ਵਿਹੜੇ ਦੇ ਵਿੱਚ ਇਹ ਰੌਣਕਾਂ ਲੱਗੀਆਂ ਜਦੋਂ ਇਹ ਆਸ਼ੀਰਵਾਦ ਵਾਲਾ ਹੱਥ ਬੱਚਿਆਂ ਦੇ ਸਿਰ ਦੇ ਉੱਪਰ। ਉਹ ਵੈਰੀ ਗੁੱਡ, ਬੱਚੇ ਨੇ ਬਹੁਤ ਵਧੀਆ ਆਨਸਰ ਦਿੱਤਾ। ਬੱਚਿਆਂ ਨੇ ਆਨਸਰ ਦਿੱਤਾ ਕਿ ਜਿੱਥੇ ਅਸੀਂ ਖੇਡਣਾ ਹੈ, ਉੱਥੇ ਪੜ੍ਹਾਈ ਦੇ ਵਿੱਚ ਵੀ ਟੌਪ ਕਰਨਾ। ਇਸ ਬੱਚੀ ਵਾਸਤੇ ਇੱਕ ਜ਼ੋਰਦਾਰ ਤਾੜੀਆਂ ਅਸੀਂ ਇਹਨਾਂ ਦੇ। ਬੇਟੇ ਸ਼ਾਬਾਸ਼, ਵੈਰੀ ਗੁੱਡ। ਔਰ ਆਸ਼ੀਰਵਾਦ ਪ੍ਰਾਪਤ ਹੋ ਰਿਹਾ ਆ। ਸੁਭਾਵਿਕ ਹੈ ਕਿ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ, ਕਿਉਂਕਿ ਸਪੋਰਟ ਇੱਕ ਅਜਿਹਾ ਪਰਸਨੈਲਿਟੀ ਹੁੰਦੀ ਹੈ ਜਿਹੜਾ ਕਿ ਆਪਣੇ ਅਕੈਡਮਿਕ ਪੱਖ ਨੂੰ ਨਾਲ ਲੈ ਕੇ, ਸਪੋਰਟਸ ਦੇ ਵੀ ਪੱਖ ਨੂੰ ਨਾਲ ਲੈ ਕੇ ਜ਼ਿੰਦਗੀ ਵਿੱਚ ਅੱਗੇ ਵਧਦਾ ਹੈ। ਸਾਡੇ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਜੀ, ਸਟੇਟ ਅਵਾਰਡੀ ਇੱਕ ਬੱਚਿਆਂ ਦੇ ਹੋਈ ਸਾਡੀਆਂ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਔਰ ਬੱਚਿਆਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਗੁਰਪਾਲ ਸਿੰਘ, ਇੰਡੀਅਨ ਇੰਪਰੂਵਮੈਂਟ ਟਰਸਟ Kapurthala ਔਰ।